ਗ੍ਰੈਂਡ ਵਿਟਾਰਾ ਇਹ ਐਗਜ਼ੈਕਟਲੀ ਕਦੋਂ ਕੁ ਲਾਂਚ ਹੋ ਗਈ ਸੀ ਤੇ ਓਵਰਆਲ ਕੀ ਰਿਸਪੌਂਸ ਰਿਹਾ?
ਕਿ ਆਲਰੇਡੀ ਪਪੂਲਰ ਹੋ ਚੁੱਕੀ ਹੈ ਗੱਡੀ। ਰੋਡ ਵਿੱਚ ਤੁਹਾਨੂੰ ਹਰ ਪਹਿਲੀ ਦੂਜੀ ਗੱਡੀ ਤੁਹਾਨੂੰ ਗ੍ਰੈਂਡ ਵਿਟਾਰਾ ਹੀ ਦੇਖਣ ਨੂੰ ਮਿਲ ਜਾਂਦੀ ਹੈ। ਗ੍ਰੈਂਡ ਵਿਟਾਰਾ 'ਚ ਟੋਟਲ 10 ਵੇਰੀਐਂਟ ਆਉਂਦੇ ਨੇ ਔਰ ਦੋ ਟੈਕਨੋਲੋਜੀ ਆਉਂਦੀ ਹੈ। ਇਹਦੇ ਵਿੱਚ ਕੀ ਹੁੰਦਾ ਸਰ, ਕੋਈ ਪਲੱਗਿੰਗ ਨਹੀਂ ਹੁੰਦੀ, ਕੋਈ ਚਾਰਜਿੰਗ ਨਹੀਂ ਕਰਨਾ ਹੁੰਦਾ, ਇੰਜਨ ਨੇ ਹੀ ਬੈਟਰੀ ਨੂੰ ਚਾਰਜ ਕਰਨਾ ਹੁੰਦਾ ਹੈ। ਲਾਰਜੈਸਟ ਪੈਨੋਰਾਮਿਕ ਸਨਰੂਫ ਮਿਲ ਜਾਂਦਾ ਹੈ ਜੀ, ਠੀਕ ਹੈ ਜੀ। ਉਸ ਤੋਂ ਬਾਅਦ 9 ਇੰਚਸ ਦਾ ਇਨਫੋਟੇਨਮੈਂਟ ਸਿਸਟਮ ਮਿਲ ਜਾਂਦਾ ਆਪਾਂ ਨੂੰ with Suzuki Connect Smart Play Pro Plus infotainment system. Tyre size 17 inch ਦੇ ਨੇ, ਠੀਕ ਹੈ ਜੀ। ਸੋ ਤੁਹਾਨੂੰ ਕਿਤੇ ਵੀ ਦਿੱਕਤ ਨਹੀਂ ਆਏਗੀ। ਗਰਾਊਂਡ ਕਲੀਅਰੈਂਸ ਜਿਹੜੀ ਹੈ 210 mm ਦੀ ਹੈ। ਹਾਈਐਸਟ ਮਾਈਲੇਜ ਹੈਗੀ ਹੈ, ਉਹ ਹੈਗੀ 27.97 kmpl, ਠੀਕ ਹੈ ਜੀ। ਐਨੀ ਮਾਈਲੇਜ ਵਾਲੀ ਗੱਡੀ ਮਾਰਕੀਟ ਵਿੱਚ ਇਸ ਟਾਈਮ ਕੋਈ ਵੀ ਨਹੀਂ ਹੈਗੀ।
ਸੋ ਸਭ ਜਾਣਦੇ ਨੇ ਕਿ ਪੈਟਰੋਲ ਤੇ ਡੀਜ਼ਲ ਗੱਡੀਆਂ ਤੋਂ ਬਾਅਦ ਜੇਕਰ ਹੁਣ ਮਾਰਕੀਟ ਬਣ ਚੁੱਕੀ ਹੈ ਤਾਂ ਹਾਈਬ੍ਰਿਡ EV vehicles ਦੀ ਬਣ ਚੁੱਕੀ ਹੈ ਤੇ ਹਰ ਬੰਦਾ ਸੋਚਦਾ ਕਿ ਮੈਂ ਲੇਟੈਸਟ ਗੱਡੀ ਲਵਾਂ, ਹਰ ਉਹਦੇ 'ਚ ਮੈਨੂੰ ਫੈਸਿਲਿਟੀ ਮਿਲੇ ਤੇ ਹਰ ਤਕਨੀਕ ਨਾਲ ਉਹ ਲੈਸ ਹੋਵੇ। ਸੋ ਅੱਜ ਆਪਾਂ ਦਿਖਾਵਾਂਗੇ, ਹਾਲਾਂਕਿ 2 ਸਾਲ ਪਹਿਲਾਂ ਇਹ ਮਾਡਲ ਆ ਗਿਆ ਸੀ, ਰਿਸਪੌਂਸ ਕੀ ਹੈ, ਕਿੱਦਾਂ ਦੀ ਇਹਦੇ ਵਿੱਚ ਹੋਰ ਫੀਚਰ ਕੋਈ ਇੰਪਰੂਵਮੈਂਟ ਹੋਈ ਹੈ, ਕੀ ਅਸੈਸਰੀਜ਼ ਵਗੈਰਾ ਮਿਲ ਰਹੀਆਂ ਨੇ। ਗੱਲ ਗ੍ਰੈਂਡ ਵਿਟਾਰਾ ਦੀ ਹੋ ਰਹੀ ਹੈ ਔਰ ਸਾਡੇ ਨਾਲ ਇਹਨਾਂ ਵੱਲੋਂ ਜਸਵੰਤ ਮੌਜੂਦ ਨੇ। ਜਸਵੰਤ, ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, thank you.
ਭਾਜੀ, ਪਹਿਲਾਂ ਤਾਂ ਇਹੀ ਜਾਣਨਾ ਚਾਹਾਂਗੇ, ਗ੍ਰੈਂਡ ਵਿਟਾਰਾ ਇਹ ਐਗਜ਼ੈਕਟਲੀ ਕਦੋਂ ਕੁ ਲਾਂਚ ਹੋ ਗਈ ਸੀ ਤੇ ਓਵਰਆਲ ਕੀ ਰਿਸਪੌਂਸ ਰਿਹਾ ਸੀ ਇਹਦਾ?
ਸਰ ਦੇਖੋ, ਗ੍ਰੈਂਡ ਵਿਟਾਰਾ ਆਫਟਰ ਆਲ 2 ਕੁ ਸਾਲ ਹੋ ਗਏ ਨੇ ਉਹਨੂੰ ਲਾਂਚ ਹੋ ਕੇ ਔਰ ਰਿਸਪੌਂਸ ਬਹੁਤ ਵਧੀਆ ਹੈ। ਤੁਸੀਂ ਦੇਖ ਸਕਦੇ ਹੋ, ਆਲਰੇਡੀ ਪਪੂਲਰ ਹੋ ਚੁੱਕੀ ਹੈ ਗੱਡੀ। ਰੋਡ ਵਿੱਚ ਤੁਹਾਨੂੰ ਹਰ ਪਹਿਲੀ ਦੂਜੀ ਗੱਡੀ ਤੁਹਾਨੂੰ ਗ੍ਰੈਂਡ ਵਿਟਾਰਾ ਹੀ ਦੇਖਣ ਨੂੰ ਮਿਲ ਜਾਂਦੀ ਹੈ, ਠੀਕ ਹੈ ਜੀ।
ਜੀ, ਗੱਡੀ ਦੇ ਅੰਦਰ ਚੱਲੀਏ, ਫੀਚਰ ਜੀ ਪਲੀਜ਼।
ਹਾਂਜੀ, ਸ਼ੋਰ ਜੀ।
ਸੋ ਜਸਵੰਤ ਸਾਡੇ ਨਾਲ ਨੇ ਤੇ ਆਪਾਂ ਅੰਦਰ ਬੈਠ ਕੇ ਇਸ ਗੱਡੀ ਦੇ ਜਿਹੜੇ ਫੀਚਰ ਨੇ ਉਹ ਵੀ ਦੇਖਣ ਦੀ ਪੂਰੀ ਕੋਸ਼ਿਸ਼ ਕਰਾਂਗੇ, ਕਿੱਦਾਂ ਦਾ ਇਹਦੇ ਵਿੱਚ ਜਿਹੜਾ ਇੰਟੀਰੀਅਰ ਦਿੱਤਾ ਗਿਆ, ਕਿੱਦਾਂ ਦੀ ਫੈਸਿਲਿਟੀਆਂ ਦਿੱਤੀਆਂ ਗਈਆਂ ਨੇ। ਜੀ ਭਾਜੀ, ਕੀ ਇਹਦੇ ਚ ਇੰਪਰੂਵਮੈਂਟਸ ਹੋਈ ਹੈ ਪਿਛਲੇ 2 ਸਾਲਾਂ 'ਚ ਗੱਡੀ ਆਉਣ ਤੋਂ ਬਾਅਦ?
ਸਰ ਬੇਸਿਕਲੀ ਦੇਖੋ, ਗ੍ਰੈਂਡ ਵਿਟਾਰਾ 'ਚ ਟੋਟਲ 10 ਵੇਰੀਐਂਟ ਆਉਂਦੇ ਨੇ ਔਰ ਦੋ ਟੈਕਨੋਲੋਜੀ ਆਉਂਦੀ ਹੈ। ਇੱਕ ਤਾਂ ਆਉਂਦੀ ਹੈ ਇਹਦੇ ਵਿੱਚ ਸਮਾਰਟ ਹਾਈਬ੍ਰਿਡ, ਠੀਕ ਹੈ ਜੀ। ਸਮਾਰਟ ਹਾਈਬ੍ਰਿਡ ਜਿਵੇਂ ਕਹਿ ਦਈਏ ਕਿ ਪਾਵਰ ਸੋਰਸ ਡਬਲ ਆਉਂਦੇ ਨੇ। ਇੱਕ ਇੰਜਨ ਆਪਣਾ ਕੰਮ ਕਰਦਾ ਹੀ ਹੈ, ਉਹਦੇ ਨਾਲ ਇੱਕ ਤੁਹਾਡੀ ਲਿਥੀਅਮ ਆਇਨ ਬੈਟਰੀ ਅਟੈਚ ਹੁੰਦੀ ਹੈ, ਜਿਹੜੀ ਕਿ ਕੋ ਡਰਾਈਵਰ ਸੀਟ ਦੇ ਨੀਚੇ ਇੰਸਟਾਲ ਹੁੰਦੀ ਹੈ। ਉਹ ਇੰਜਨ ਨੂੰ ਪਾਵਰ ਸਪਲਾਈ ਕਰਦੀ ਹੈ। ਉਹਦੇ ਨਾਲ ਤੁਹਾਡੀ ਇੱਕ ਜਿਹੜੀ ਮਾਈਲੇਜ ਹੋ ਗਈ ਗੱਡੀ ਦੀ, ਪਿਕਅਪ ਹੋ ਗਈ ਔਰ ਪਾਵਰ ਹੋ ਗਈ ਹੈ, ਇਹ ਇੰਕਰੀਜ਼ ਹੁੰਦੀ ਹੈ।
ਇਹਦੀ ਜਿਹੜੀ ਸਮਾਰਟ ਹਾਈਬ੍ਰਿਡ ਦੀ ਜਿਹੜੀ ਹਾਈਐਸਟ ਮਾਈਲੇਜ ਹੈਗੀ ਹੈ, ਉਹ ਹੈਗੀ ਹੈ 22 ਦੀ, ਯਾਨੀ ਕਿ 22।
ਘੱਟੋ ਘੱਟ?
ਮੈਕਸਿਮਮ ਹੀ ਹੈ ਸਰ, ਜਿਹੜੀ ਕੰਪਨੀ ਕਲੇਮ ਕਰਦੀ ਹੈ।
ਠੀਕ ਹੈ।
ਠੀਕ ਹੈ ਜੀ। ਫਿਰ ਦੂਜੀ ਆ ਜਾਂਦੀ ਇਹਦੇ 'ਚ ਸਟਰੋਂਗ ਹਾਈਬ੍ਰਿਡ, ਜਿਹਦੇ 'ਚ ਆਪਾਂ ਇਸ ਟਾਈਮ ਬੈਠੇ ਹੋਏ ਆ।
ਠੀਕ ਹੈ।
ਠੀਕ ਹੈ ਜੀ। ਬੇਸਿਕਲੀ ਸਟਰੋਂਗ ਹਾਈਬ੍ਰਿਡ ਵਿੱਚ ਸਾਨੂੰ ਦੋ ਵੇਰੀਐਂਟ ਆਉਂਦੇ ਨੇ, ਇੱਕ ਆਂਦਾ ਜ਼ੈਟਾ ਪਲੱਸ, ਇੱਕ ਆਂਦਾ ਜੀ ਅਲਫਾ ਪਲੱਸ। ਠੀਕ ਹੈ ਜੀ। ਆਪਾਂ ਇਸ ਟਾਈਮ ਜਿਹੜੇ ਬੈਠੇ ਹਾਂ, ਇਹ ਹੈਗਾ ਅਲਫਾ ਪਲੱਸ ਵੇਰੀਐਂਟ ਹੈਗਾ, ਟੌਪ ਐਂਡ ਵੇਰੀਐਂਟ ਹੈਗਾ।
ਠੀਕ ਹੈ।
ਇਹਦੇ ਵਿੱਚ ਕੀ ਹੁੰਦਾ ਹੈ ਜੀ, ਸੇਮ ਉਹੀ ਹੈ, ਇੰਜਨ ਦੇ ਨਾਲ ਇੱਕ ਇਹਦੇ 'ਚ ਵੱਡੀ ਬੈਟਰੀ ਹੈ। ਜਿਹੜੀ ਆਪਣੀ ਸਮਾਰਟ ਹਾਈਬ੍ਰਿਡ, ਉਹਦੇ 'ਚ ਛੋਟੀ ਬੈਟਰੀ ਹੁੰਦੀ ਹੈ। ਜਿਹੜੀ ਸਟਰੋਂਗ ਹਾਈਬ੍ਰਿਡ, ਇਹਦੇ 'ਚ ਇੱਕ ਵੱਡੀ ਬੈਟਰੀ ਹੁੰਦੀ ਹੈ। ਇਹਨੂੰ ਆਪਾਂ ਇਸ ਤਰ੍ਹਾਂ ਵੀ ਕਹਿ ਦਿੰਦੇ ਇੰਟੈਲੀਜੈਂਟ ਇਲੈਕਟ੍ਰਿਕ ਹਾਈਬ੍ਰਿਡ।
ਠੀਕ ਹੈ।
ਠੀਕ ਹੈ ਜੀ। ਇਹਦੇ ਵਿੱਚ ਕੀ ਹੁੰਦਾ ਸਰ, ਕੋਈ ਪਲੱਗਿੰਗ ਨਹੀਂ ਹੁੰਦੀ, ਕੋਈ ਚਾਰਜਿੰਗ ਨਹੀਂ ਕਰਨਾ ਹੁੰਦਾ, ਇੰਜਨ ਨੇ ਹੀ ਬੈਟਰੀ ਨੂੰ ਚਾਰਜ ਕਰਨਾ ਹੁੰਦਾ ਹੈ।
ਕੋਈ ਵਾਇਰ ਲਾਉਣ ਦੀ ਲੋੜ ਨਹੀਂ?
ਕੋਈ ਨਹੀਂ ਸਰ, ਨਹੀਂ ਸਰ।
ਮਤਲਬ ਆਟੋਮੈਟਿਕਲੀ ਚਾਰਜ ਕਹਿ ਸਕਦੇ
ਆਪਾਂ ਇਹਨੂੰ ਕਹਿੰਦੇ ਜੀ ਸੈਲਫ ਚਾਰਜਿੰਗ ਟੈਕਨੋਲੋਜੀ।
ਅੱਛਾ।
ਬੇਸਿਕਲੀ ਜਦੋਂ ਇੰਜਨ ਸਟਾਰਟ ਹੁੰਦਾ ਆ, ਉਹ ਬੈਟਰੀ ਨੂੰ ਅਗੇਨ ਚਾਰਜ ਕਰਦਾ ਆ।
ਠੀਕ ਹੈ।
ਜਦੋਂ ਬੈਟਰੀ ਚਾਰਜ ਹੁੰਦੀ ਹੈ, ਉਹ ਇੰਜਨ ਨੂੰ ਕੱਟ ਕਰ ਦਿੰਦੀ ਹੈ, ਫਿਰ ਉਹ ਬੈਟਰੀ ਤੇ ਹੀ ਤੁਹਾਡੀ ਗੱਡੀ ਰਨ ਕਰਦੀ ਹੈ।
ਅੱਛਾ।
ਅਪ ਟੂ 40 ਕਿਲੋਮੀਟਰ ਤੱਕ ਤੁਹਾਡੀ ਜਿਹੜੀ ਗੱਡੀ ਹੈ, ਸਿਰਫ ਔਰ ਸਿਰਫ ਬੈਟਰੀ ਤੇ ਹੀ ਚੱਲਦੀ ਹੈ।
ਮਤਲਬ ਆਪਾਂ ਕਹੀਏ ਇਹਦੇ ਚੋਂ ਟੈਨਸ਼ਨ ਖਤਮ ਹੋ ਗਈ ਕਿ ਆਪਾਂ ਦੂਰ ਕਿਤੇ ਜਾ ਰਹੇ ਹਾਂ, ਚਾਰਜਿੰਗ ਚਾਹੀਦੀ ਹੈ, ਚਾਰਜਿੰਗ ਸਟੇਸ਼ਨ ਲੱਭੋ, ਚਾਰਜਰ ਲਾਈਏ, ਉਹ ਜਿਹੜਾ ਵੱਡਾ ਪਲੱਗ ਲਾਈਏ, ਪਾਵਰ ਪਲੱਗ, ਉਹ ਸਭ ਖਤਮ ਹੈ ਚੀਜ਼ਾਂ?
ਖਤਮ ਹੈ ਜੀ। ਹਾਈਬ੍ਰਿਡ ਦੇ ਵਿੱਚ ਬੇਸਿਕਲੀ ਇਹ ਸਭ ਕੁਝ ਖਤਮ ਹੈ ਜੀ।
ਅੱਛਾ।
ਜਿਹੜੀ ਫੁੱਲੀ ਇਲੈਕਟ੍ਰੀਕਲ ਕਾਰਾਂ ਹੁੰਦੀਆਂ ਨੇ, ਜਿਵੇਂ ਆਪਾਂ ਕਹਿ ਦਈਏ ਕਿ ਸਾਡੀ ਇੱਕ ਹੋਰ ਗੱਡੀ ਲਾਂਚ ਹੋਈ ਹੈ ਰੀਸੈਂਟਲੀ ਹੋਣੀ, ਜਿਹਨੂੰ ਆਪਾਂ ਈ ਵਿਟਾਰਾ ਦੇ ਨਾਂ ਤੇ ਕਹਿੰਦੇ ਆ।
ਅੱਛਾ।
ਠੀਕ ਹੈ ਜੀ। ਉਹਦੇ ਵਿੱਚ ਇਹ ਕਿ ਆਪਾਂ ਨੂੰ ਜਿਹੜੇ ਚਾਰਜਿੰਗ ਪੁਆਇੰਟ ਲਗਾਉਣੇ ਪੈਂਦੇ ਆ, ਬਟ ਜਿਹੜੀ ਸਟਰੋਂਗ ਹਾਈਬ੍ਰਿਡ ਗੱਡੀ ਆਪਣੀ ਹੈ ਵਾਲੀ, ਇਹਦੇ ਵਿੱਚ ਕੋਈ ਤੁਸੀਂ ਪਲੱਗਿੰਗ ਨਹੀਂ ਕਰਨੀ, ਕੋਈ ਚਾਰਜ ਅਪ ਨਹੀਂ ਕਰਨਾ। ਇਹ ਤੁਹਾਡੀ ਇੰਜਨ ਹੀ ਜਿਹੜੀ ਪਾਵਰ ਪ੍ਰੋਡਿਊਸ ਕਰਦੀ ਹੈ ਔਰ ਉਸ ਨੂੰ ਚਾਰਜ ਕਰਦੀ ਬੈਟਰੀ।
ਹੈ ਚਾਬੀ ਨੂੰ ਕਰ ਸਕਦੇ ਹੋ ਤੁਸੀਂ?
ਚਾਬੀ ਤਾਂ ਸਰ ਇਸ ਟਾਈਮ ਨਹੀਂ ਹੋਏਗੀ।
ਅੱਛਾ।
ਚਾਬੀ ਮੈਂ ਤੁਹਾਨੂੰ ਵੈਸੇ ਦੱਸ ਦਿੰਦਾ।
ਤੁਹਾਡੇ ਫੀਚਰ ਜੇ ਆਪਾਂ ਦੇਖਣਾ ਚਾਹੀਏ ਗੱਡੀ ਦੇ। ਜੀ ਪਲੀਜ਼।
ਦੇਖੋ, ਸਟਰੋਂਗ ਹਾਈਬ੍ਰਿਡ ਹੈ, ਠੀਕ ਹੈ ਜੀ, ਔਰ ਟੌਪ ਮਾਡਲ ਹੈ, ਸੋ ਫੀਚਰ ਤਾਂ ਸਾਰੇ ਹੀ ਇਹਦੇ ਚ ਆਪਾਂ ਨੂੰ ਮਿਲ ਜਾਣਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਤਾਂ ਦੇਖੋ, ਜਿਹਦੇ ਆਪਾਂ ਨੂੰ ਲਾਰਜੈਸਟ ਪੈਨੋਰਾਮਿਕ ਸਨਰੂਫ ਮਿਲ ਜਾਂਦਾ ਹੈ ਜੀ। ਠੀਕ ਹੈ ਜੀ। ਉਸ ਤੋਂ ਬਾਅਦ 9 ਇੰਚਸ ਦਾ ਇਨਫੋਟੇਨਮੈਂਟ ਸਿਸਟਮ ਮਿਲ ਜਾਂਦਾ ਆਪਾਂ ਨੂੰ with Suzuki Connect Smart Play Pro Plus infotainment system.
ਠੀਕ ਹੈ।
ਠੀਕ ਹੈ ਜੀ। ਔਰ ਨਾਰਮਲੀ ਦੇਖੋ, ਟੌਪ ਮਾਡਲ ਹੈ, ਕਰੂਜ਼ ਕੰਟਰੋਲ ਵਗੈਰਾ ਆਪਾਂ ਨੂੰ ਗੱਡੀ 'ਚ ਮਿਲ ਹੀ ਜਾਂਦਾ ਹੈ। ਸੈਕੰਡ, ਇਹਦੇ 'ਚ ਆਪਾਂ ਨੂੰ ਹੈਡ ਅਪ ਡਿਸਪਲੇ ਮਿਲ ਜਾਂਦਾ ਹੈ। ਠੀਕ ਹੈ ਜੀ। ਉਹਦੇ ਨਾਲ ਸਾਨੂੰ ਕਾਫੀ ਬੈਨੀਫਿਟ ਮਿਲਦੇ ਨੇ, ਜਿਵੇਂ ਆਪਾਂ ਹਾਈਵੇ ਤੇ ਡਰਾਈਵਿੰਗ ਕਰਦੇ ਹਾਂ, ਕਈ ਵਾਰ ਸਾਨੂੰ ਜਿਵੇਂ ਸਪੀਡ ਲਿਮਿਟ ਹੁੰਦੀ ਹੈ, ਸੋ ਉਹਦੇ 'ਚ ਆਪਾਂ ਨੂੰ ਡਿਸਟਰੈਕਟ ਨਹੀਂ ਹੁੰਦੇ, ਆਪਾਂ ਹੈਡ ਅਪ ਡਿਸਪਲੇ 'ਚ ਈਜ਼ੀਲੀ ਆਪਾਂ ਰੇਂਜ ਨੂੰ ਚੈੱਕ ਕਰ ਸਕਦੇ ਹਾਂ।
ਬਿਲਕੁਲ ਠੀਕ ਹੈ।
ਸੈਕੰਡ ਥਿੰਗ, ਵਾਇਰਲੈਸ ਚਾਰਜਰ ਮਿਲ ਜਾਂਦਾ ਆ ਔਰ ਵੈਂਟੀਲੇਟਡ ਸੀਟਾਂ ਨੇ ਇਹਦੇ 'ਚ ਆਪਾਂ ਨੂੰ। ਠੀਕ ਹੈ, ਹਾਂਜੀ।
ਜੀ, ਪਿੱਛੋਂ ਦੇਖੀਏ ਥੋੜਾ ਕਿੰਨੀ ਫਲੈਕਸੀਬਲ ਹੈਗੀ ਹੈ ਪਿੱਛੇ ਜੇ ਆਪਾਂ ਬੈਠ ਕੇ ਦੇਖੀਏ ਤਾਂ। ਬਿਲਕੁਲ। ਸੋ ਅੱਗੋਂ ਦਾ ਤੁਹਾਨੂੰ ਅਸੀਂ ਗੱਡੀ ਜਿਹੜੀ ਹੈਗੀ ਹੈ ਦਿਖਾਈ ਹੀ ਹੈਗੀ ਹੈ, ਕਿੰਨੀ ਕੁ ਇਹ ਆਪਣਾ ਜਿਹੜਾ ਫਲੈਕਸੀਬਲ ਹੈ, ਕਿੰਨਾ ਕੁ ਖੁੱਲਾ ਹੋ ਕੇ ਬਹਿ ਸਕਦੇ ਆ। ਬੈਕ ਤੇ ਆਵਾਂਗੇ ਗੱਡੀ ਦੇ, ਜਦੋਂ ਬੰਦਾ ਕਹੇ ਕਿ ਮੈਂ ਲੌਂਗ ਡਰਾਈਵ ਜਾਣਾ ਹੈ, ਲੌਂਗ ਜਰਨੀ ਤੇ ਜਾਣਾ ਹੈ, ਸੋ ਜਸਵੰਤ, ਅਕਸਰ ਇਸ਼ੂ ਹੁੰਦਾ, ਬੰਦਾ ਕਹਿੰਦਾ ਲੌਂਗ ਡਰਾਈਵ ਜਾਣਾ ਹੈ, 4-6 ਘੰਟੇ ਬੈਠਣਾ, ਮੈਂ ਆਰਾਮ ਨਾਲ ਫਲੈਕਸੀਬਲ ਹੋ ਕੇ ਬੈਠਾ, ਬੈਕ ਦਾ ਕਿੱਦਾਂ ਸਿਸਟਮ ਹੈ?
ਸਿੰਗਲ ਟਾਈਮ ਵੀ ਜੇ ਤੁਸੀਂ ਗ੍ਰੈਂਡ ਵਿਟਾਰਾ ਵਿੱਚ 500 ਕਿਲੋਮੀਟਰ ਵੀ ਡਰਾਈਵ ਕਰੋਗੇ, ਤੁਹਾਨੂੰ ਫੀਲ ਨਹੀਂ ਹੋਏਗਾ, ਥਕਾਵਟ ਫੀਲ ਨਹੀਂ ਹੋਏਗੀ।
ਦਿੱਲੀ ਦਾ ਆਣ ਜਾਣ ਹੋ ਗਿਆ 500।
ਐਗਜ਼ੈਕਟਲੀ, ਕੰਫਰਟੇਬਲ ਕਾਰ ਹੈ, ਠੀਕ ਹੈ ਜੀ। ਸਸਪੈਂਸ਼ਨ ਬਹੁਤ ਵਧੀਆ ਨੇ, ਟਾਇਰ ਸਾਈਜ਼ 17 ਇੰਚ ਦੇ ਨੇ, ਠੀਕ ਹੈ ਜੀ। ਸੋ ਤੁਹਾਨੂੰ ਕਿਤੇ ਵੀ ਦਿੱਕਤ ਨਹੀਂ ਆਏਗੀ। ਗਰਾਊਂਡ ਕਲੀਅਰੈਂਸ ਜਿਹੜੀ ਹੈ 210 mm ਦੀ ਹੈ।
ਅੱਛਾ, ਇੱਕ ਵਾਰ ਭਾਜੀ ਫੁੱਲੀ ਚਾਰਜ ਹੋਈ ਬੈਟਰੀ ਵਨ ਟਾਈਮ ਇੱਕ ਪਾਸੇ ਕਿੰਨਾ ਕੁ ਜਾ ਸਕਦੀ ਹੈ ਫੁੱਲੀ
ਸਰ ਦੇਖੋ, ਇਹਦੇ ਵਿੱਚ ਇਦਾਂ ਦਾ ਕੋਈ ਉਹ ਨਹੀਂ, ਕੰਜੰਪਸ਼ਨ ਨਹੀਂ ਹੈਗਾ ਕਿ ਆਪਾਂ ਕੋਈ ਰੇਂਜ ਨਹੀਂ ਕਹਿ ਸਕਦੇ ਵੀ ਇਹ ਫੁੱਲ ਚਾਰਜ ਹੋਣ ਤੇ।
ਇੱਕ ਲਗਭਗ ਵਾਲਾ ਟਾਈਮ ਕੋਈ ਟੈਂਟੇਟਿਵ?
ਸਰ, ਮੈਂ ਉਹੀ ਕਹਿ ਰਿਹਾ, ਇਹਦੇ ਵਿੱਚ ਕਿਆ ਹੁੰਦਾ ਜੀ, ਇਹ ਹੈਗੀ ਹੈ ਆਪਾਂ ਆਟੋ ਕੱਟ ਹੋਣ ਵਾਲੀ ਹੈ।
ਅੱਛਾ, ਠੀਕ ਹੈ।
ਇਹਦੇ 'ਚ ਆਪਾਂ ਰੇਂਜ ਨਹੀਂ ਫੜ ਸਕਦੇ। ਇਹਦੇ ਵਿੱਚ ਇਹ ਚੀਜ਼ ਹੈ ਵੀ ਤੁਹਾਡੀ ਗੱਡੀ ਜਿਹੜੀ ਹੈ 60% ਔਨ the time battery ਤੇ ਹੀ ਚੱਲੇਗੀ, 40% ਜਿਹੜੀ ਹੈ ਉਹ ਪੈਟਰੋਲ ਕੰਜ਼ਿਊਮ ਕਰੇਗੀ।
ਠੀਕ ਹੈ।
ਠੀਕ ਹੈ ਜੀ। ਸੋ ਤੁਸੀਂ ਮੰਨ ਕੇ ਚੱਲੋ, ਹੁਣ ਆਪਾਂ ਇਹਨੂੰ ਗਲੋਬਲੀ ਵੀ ਟੈਸਟ ਕੀਤਾ ਆ। ਗ੍ਰੈਂਡ ਵਿਟਾਰਾ ਸਟਰੋਂਗ ਹਾਈਬ੍ਰਿਡ ਦੀ ਆਪਾਂ ਜੇ ਗੱਲ ਕਰੀਏ, ਸਿੰਗਲ ਟੈਂਕ ਦੇ ਵਿੱਚ ਤੁਹਾਡੀ ਗੱਡੀ 1200 ਕਿਲੋਮੀਟਰ ਰਨ ਕਰਦੀ ਹੈ ਜੀ।
ਆਰਾਮ ਨਾਲ।
ਟਰਾਈ ਟੈਸਟਡ ਹੈ ਜੀ। ਤੁਸੀਂ YouTube 'ਚ ਚੈੱਕ ਕਰ ਸਕਦੇ ਹੋ, ਨੈਸ਼ਨਲ 'ਚ ਵੀ ਚੈੱਕ ਕਰ ਸਕਦੇ ਹੋ, Google 'ਚ ਚੈੱਕ ਕਰ ਸਕਦੇ ਹੋ ਵੀ ਸਿੰਗਲ ਟੈਂਕ ਦੇ ਵਿੱਚ ਤੁਹਾਡੀ ਗੱਡੀ ਜਿਹੜੀ ਹੈ 1200 ਕਿਲੋਮੀਟਰ ਰਨ ਕਰੇਗੀ ਹੀ ਕਰੇਗੀ।
ਕਰੇਗੀ ਕਰੇਗੀ, ਬਿਲਕੁਲ ਠੀਕ ਹੈ।
ਬਿਲਕੁਲ।
ਇੱਕ ਆਮ ਤੌਰ ਤੇ ਲੋਕਾਂ 'ਚ ਇਹ ਵੀ ਹੁੰਦਾ, ਜਿੱਦਾਂ ਹੁਣ ਇਹਦੇ 'ਚ ਇੰਜਨ ਵੀ ਹੈਗਾ, ਇਹਦੇ 'ਚ ਬੈਟਰੀਆਂ ਵੀ ਹੈ, ਬੈਟਰੀਆਂ ਦਾ ਵੀ ਆਪਣਾ ਭਾਰ ਹੁੰਦਾ ਹੈ ਤੇ ਉਹਦੇ ਨਾਲ ਗੱਡੀ ਦੀ ਚੱਲਣ ਤੇ ਫਰਕ ਪੈਂਦਾ, ਰੇਸ ਤੇ ਫਰਕ ਪੈਂਦਾ, ਟਾਇਰਾਂ ਨੂੰ ਵੀ ਕੁਝ ਸਪੈਸ਼ਲ ਕੋਈ ਉੱਚੇ ਨੀਵੇਂ ਕਰਨੇ ਪੈਂਦੇ ਆ?
ਸਰ ਦੇਖੋ, ਇਹਦੇ 'ਚ ਜਿਹੜੀ ਟੈਕਨੋਲੋਜੀ ਹੈ ਉਹ ਹੈਗੀ ਹੈ CVT ਵਿਦ ਆਟੋਮੈਟਿਕ, ਠੀਕ ਹੈ ਜੀ।
ਠੀਕ ਹੈ।
ਸੋ CVT technology ਇੱਕ ਇਦਾਂ ਦੀ ਹੈ, ਕੋਈ ਇਹਦੇ 'ਚ ਜਰਕ ਨਹੀਂ ਆਂਦਾ, ਕੋਈ ਆਪਾਂ ਜੇ ਕਹਿ ਦਈਏ ਪਾਵਰ ਵਿੱਚ ਕੋਈ ਕਮੀ ਨਹੀਂ ਹੈ।
ਜਿਵੇਂ ਕਹੀਏ ਵੀ ਗੱਡੀ ਬਰਡਨ ਫੀਲ ਕਰਦੀ ਹੈ ਜਿਵੇਂ, ਉਹ ਚੀਜ਼?
ਨਹੀਂ ਸਰ, ਐਦਾਂ ਦਾ ਕੁਝ ਨਹੀਂ ਹੈ। ਪਾਵਰ ਪਿਕਅਪ ਬਹੁਤ ਜ਼ਬਰਦਸਤ, ਕਿਉਂਕਿ ਇਹਦੇ 'ਚ ਦੇਖੋ ਪਾਵਰ ਸੋਰਸ ਹੀ ਡਬਲ ਹੋ ਗਏ ਨਾ। ਇੱਕ ਤੁਹਾਡਾ ਇੰਜਨ ਕੰਮ ਕਰ ਰਿਹਾ, ਪਲੱਸ ਬੈਟਰੀ ਉਹਨੂੰ ਡਬਲ ਸਪਲਾਈ ਕਰ ਰਹੀ ਹੈ ਪਾਵਰ। ਸੋ ਇਦਾਂ ਦਾ ਕੋਈ ਉਹ ਨਹੀਂ ਆਏਗਾ, ਜਰਕ ਨਹੀਂ ਆਏਗਾ, ਇਦਾਂ ਦਾ ਤੁਹਾਨੂੰ ਕੋਈ ਫੀਲ ਨਹੀਂ ਆਏਗਾ, ਪਾਵਰ ਪਿਕਅਪ 'ਚ ਵੀ ਕੋਈ ਕਮੀ ਨਹੀਂ ਆਏਗੀ। ਔਰ ਇਹਦੀ ਜਿਹੜੀ ਹਾਈਐਸਟ ਮਾਈਲੇਜ, ਜਿਹੜੀ ਮੈਂ ਤੁਹਾਨੂੰ ਕਹਿਣਾ ਭੁੱਲ ਗਿਆ, ਇਹਦੀ ਜਿਹੜੀ ਹਾਈਐਸਟ ਮਾਈਲੇਜ ਹੈਗੀ ਹੈ ਉਹ ਹੈਗੀ 27.97 kmpl। ਠੀਕ ਹੈ ਜੀ। ਐਨੀ ਮਾਈਲੇਜ ਵਾਲੀ ਗੱਡੀ ਮਾਰਕੀਟ ਵਿੱਚ ਇਸ ਟਾਈਮ ਕੋਈ ਵੀ ਨਹੀਂ ਹੈਗੀ। ਠੀਕ ਹੈ ਜੀ। ਹਾਈਐਸਟ ਮਾਈਲੇਜ ਹੈਗੀ ਹੈ 28 ਹੀ ਆਪਾਂ ਕਹਿੰਦੇ ਦੇਖੋ ਜੀ। ਠੀਕ ਹੈ ਜੀ। ਐਨੀ ਮਾਈਲੇਜ ਵਾਲੀ ਮਾਰਕੀਟ ਵਿੱਚ ਤੁਹਾਨੂੰ ਇਸ ਰੇਂਜ ਵਿੱਚ ਨਹੀਂ ਮਿਲੇਗੀ ਕੋਈ ਵੀ ਗੱਡੀ।
ਜੀ, ਚਲੋ ਆਪਾਂ ਬਾਹਰ ਵੀ ਗੱਡੀ ਦੇ ਜਿਹੜੇ ਹੋਰ ਕੁਝ ਸਪੈਸ਼ਲਿਟਿਸਟ ਹੈ ਉਹ ਜ਼ਰੂਰ ਆਪਾਂ ਚੈੱਕ ਜਿਹੜਾ ਹੈਗਾ ਕਰਨਾ ਚਾਹਾਂਗੇ ਕਿ ਹੋਰ ਕਿੱਦਾਂ ਦੀ ਜੇਕਰ ਖਾਸੀਅਤ ਆਪਾਂ ਰੱਖੀਏ ਤਾਂ ਜਾਣਨਾ ਚਾਹਾਂਗੇ। ਜਸਵੰਤ, ਆਪਾਂ ਥੋੜਾ ਇਹ ਵੀ ਜਾਣਨਾ ਚਾਹਾਂਗੇ, ਟਾਇਰਸ ਦੇ ਬਾਰੇ ਕੁਝ ਦੱਸੋਗੇ, ਸਪੈਸੀਫਿਕਲੀ ਟਾਇਰਸ ਨੂੰ ਲੈ ਕੇ ਕਿੱਦਾਂ ਇਹਦੇ?
ਸਰ, ਇਹਦੇ ਚ ਡਾਇਮੰਡ ਕੱਟ ਜਿਹੜੇ ਨੇ ਆਪਾਂ ਨੂੰ ਅਲੋਏ ਵੀ ਮਿਲ ਜਾਂਦੇ ਨੇ, ਜਿਹਨੂੰ ਆਪਾਂ ਪ੍ਰੈਸੀਸ਼ਨ ਕੱਟ ਵੀ ਕਹਿ ਦਿੰਦੇ ਨੇ। ਔਰ ਟਾਇਰ ਸਾਈਜ਼ ਜਿਹੜਾ ਰਹੇਗਾ ਇਹਦੇ ਚ 17 ਇੰਚ ਦਾ ਟਾਇਰ ਸਾਈਜ਼ ਰਹਿਣਗੇ, ਠੀਕ ਹੈ ਜੀ। ਔਰ ਟਾਇਰ ਜਿਹੜੇ ਇਹਦੇ ਚ ਅਪੋਲੋ ਦੇ ਆ ਰਹੇ ਨੇ।
ਜੀ ਜੀ
ਸੋ ਕੁਆਲਿਟੀ ਕਾਫੀ ਅੱਛੀ ਹੈ। ਠੀਕ ਹੈ ਜੀ, ਕੋਈ ਦਿੱਕਤ ਨਹੀਂ ਆਂਦੀ ਹੈ, ਕੰਪਨੀ ਵਾਰੰਟੀ ਵਗੈਰਾ ਸਭ ਕੁਝ ਦਿੰਦੀ ਹੈ।
ਠੀਕ ਹੈ।
ਠੀਕ ਹੈ ਜੀ, ਸੋ ਟਾਇਰ ਨੂੰ ਲੈ ਕੇ ਤੁਹਾਨੂੰ ਕੋਈ ਦਿੱਕਤ ਨਹੀਂ ਆਏਗੀ।
ਇੱਕ ਭਾਜੀ, ਆਮ ਤੌਰ ਤੇ ਹੁੰਦਾ ਸੀ ਨਾ, ਕਹਿੰਦੇ ਪੈਟਰੋਲ ਗੱਡੀ ਹੈ ਯਾਰ, ਉਹਦੀ ਕੋਈ ਲਾਈਫ ਨਹੀਂ, ਜਦ ਤੱਕ ਵਧੀਆ ਸਿਸਟਮ ਹੈ, ਉਹਦੀ ਕੇਅਰ ਤੁਸੀਂ ਕਰ ਰਹੇ ਹੋ, ਚੰਗੀ ਚੱਲ ਰਹੀ ਹੈ। ਡੀਜ਼ਲ ਗੱਡੀ ਦੀ ਜੇਕਰ ਆਪਾਂ ਲਾਈਫ ਦੀ ਗੱਲ ਕਰੀਏ, ਜੋ ਪਹਿਲਾਂ ਸਾਡੇ ਚੱਲਦਾ ਹੁੰਦਾ ਸੀ ਯਾਰ, ਡੀਜ਼ਲ ਗੱਡੀ ਮੈਕਸਿਮਮ ਨਵੀਂ ਗੱਡੀ ਦੀ 5 ਸਾਲ ਆਪਾਂ ਲਾਈਫ ਲੈ ਕੇ ਚੱਲਦੇ ਹਾਂ, 5 ਤੋਂ 7 ਸਾਲ ਲੈ ਕੇ ਚੱਲਦੇ ਹਾਂ। ਬੈਟਰੀ ਗੱਡੀ ਜਾਂ ਈਵੀ ਵਹੀਕਲ ਦੀ ਲਾਈਫ ਕਿੰਨੀ ਕਹਿੰਦੇ ਹੋ ਤੁਸੀਂ?
ਸਰ ਦੇਖੋ, ਆਪਾਂ ਜੇ ਕਹਿ ਦਈਏ ਡੀਜ਼ਲ ਕਾਰ, ਸੋ ਅੱਜ ਤਾਂ ਮਤਲਬ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਡੀਜ਼ਲ ਕਾਰ ਦੀ ਮਾਰਕੀਟ ਬਿਲਕੁਲ ਖਤਮ ਹੋ ਗਈ ਹੈ, ਨਾ ਦੇ ਬਰਾਬਰ ਹੀ ਹੈ।
ਨਾ ਦੇ ਬਰਾਬਰ ਹੀ ਹੈ।
ਤੁਹਾਨੂੰ ਪਤਾ ਹੈ ਜੀ, ਗਵਰਨਮੈਂਟ ਵੀ ਅਲਾਉ ਨਹੀਂ ਕਰ ਰਹੀ ਹੈ, ਠੀਕ ਹੈ ਜੀ। ਸੋ ਪੈਟਰੋਲ ਕਾਰ ਤਾਂ ਇਹ ਹੈ ਵੀ ਇਹ ਸਦਾਬਹਾਰ ਹੈ, ਠੀਕ ਹੈ ਨਾ ਜੀ। ਦੇਖੋ, ਆਪਣੇ ਮੇਨਟੇਨੈਂਸ ਦੇ ਉੱਪਰ ਡਿਪੈਂਡ ਕਰਦਾ ਆ। ਬੈਟਰੀ ਦੀ ਜਿਹੜੀ ਲਾਈਫ ਹੈ, ਉਹ ਤਾਂ ਤੁਹਾਨੂੰ ਕੰਪਨੀ ਵਾਰੰਟੀ 'ਚ ਦਿੰਦੀ ਦਿੰਦੀ ਹੈ, ਠੀਕ ਹੈ। ਆਪਾਂ ਜੇ ਇਹਦੀ ਗ੍ਰੈਂਡ ਵਿਟਾਰਾ ਦੀ ਵਾਰੰਟੀ ਦੀ ਗੱਲ ਕਰੀਏ ਬੈਟਰੀ ਦੀ, ਤਾਂ ਇਹਦੀ ਦੇਖੋ ਜੀ ਕਿਹੜੀ ਕੰਪਨੀ ਦਿੰਦੀ ਹੈ, 8 ਇਅਰ ਦੀ ਦਿੰਦੀ ਹੈ, 8 ਸਾਲ ਦੀ ਤੁਹਾਨੂੰ ਕੰਪਨੀ ਵਾਰੰਟੀ ਦੇ ਰਹੀ ਹੈ।
ਘੱਟ ਤੋਂ ਘੱਟ ਮਿਲੇਗੀ।
ਘੱਟ ਤੋਂ ਘੱਟ, ਠੀਕ ਹੈ ਜੀ। ਬਾਕੀ ਖਰਾਬ ਨਹੀਂ ਹੁੰਦੀ। ਦੇਖੋ, ਲਿਥੀਅਮ ਆਇਨ ਬੈਟਰੀ ਹੈ, ਕੋਈ ਇਦਾਂ ਦਾ ਸੀਨ ਨਹੀਂ ਕਿ ਇਹਨੂੰ ਆਪਾਂ ਚਾਰਜ ਕਰਨਾ ਆ, ਕੋਈ ਪਲੱਗਿੰਗ ਕਰਨਾ। ਬੈਟਰੀ ਉਹ ਵਾਲੀ ਖਰਾਬ ਹੁੰਦੀ ਹੈ ਜਿਹੜੀ ਆਪਾਂ ਚਾਰਜ ਕਰਦੇ ਹਾਂ, ਕਦੇ ਓਵਰ ਚਾਰਜ ਹੋ ਗਈ ਤਾਂ ਉਸਦੇ ਖਰਾਬ ਹੋਣ ਦੇ ਚਾਰਜ ਹੁੰਦੇ ਨੇ, ਚਾਂਸ ਹੁੰਦੇ ਨੇ, ਸੌਰੀ।
ਕਦੀ ਕਦੀ।
ਬਟ ਹਾਂ, ਬਟ ਇਹ ਸੈਲਫ ਚਾਰਜਿੰਗ ਹੈ, ਜਦੋਂ ਬੈਟਰੀ ਚਾਰਜ ਹੁੰਦੀ ਹੈ, ਆਪਣੇ ਆਪ ਆਟੋ ਕੱਟ ਹੋ ਜਾਂਦੀ ਹੈ। ਸੋ ਆਟੋ ਕੱਟ ਹੋਣ ਦੇ ਨਾਲ ਬੈਟਰੀ ਖਰਾਬ ਹੀ ਨਹੀਂ ਹੁੰਦੀ।
ਆਪਾਂ ਇਹ ਕਹਿ ਸਕਦੇ ਹਾਂ ਵੀ ਮਤਲਬ ਕੀ ਕਹਿੰਦੇ ਹੋ ਵੀ 8 ਸਾਲ ਸਾਨੂੰ ਬੈਟਰੀ ਬਦਲਣ ਦੀ ਲੋੜ ਨਹੀਂ, ਇਹ ਕਹਿੰਦੇ ਹੋ ਤੁਸੀਂ?
8 ਸਾਲ ਤਾਂ ਦੇਖੋ ਜੀ ਤੁਹਾਨੂੰ ਵਾਰੰਟੀ ਦੇ ਰਹੀ ਹੈ ਕੰਪਨੀ, ਬਟ ਮੈਂ ਲਾਈਫ ਦੀ ਗੱਲ ਕਰਾਂ ਤਾਂ 15 ਤੋਂ ਲੈ ਕੇ 20 ਸਾਲ ਤੱਕ ਇਹ ਬੈਟਰੀ ਚੱਲਦੀ ਹੈ।
ਬਦਲਣ ਦੀ ਲੋੜ ਨਹੀਂ ਹੈਗੀ।
ਬਦਲਣ ਦੀ ਤੁਹਾਨੂੰ ਲੋੜ ਹੀ ਨਹੀਂ ਪੈਂਦੀ, ਠੀਕ ਹੈ ਜੀ।
ਭਾਵ ਕਹੋ ਵੀ ਜਿੰਨਾ ਆਪਾਂ 15 ਸਾਲ ਦਾ, 15 ਸਾਲ ਦੀ ਗੱਡੀ ਪਾਸ ਕਰਾਉਂਦੇ ਆ ਤਾਂ 15 ਸਾਲ ਦੀ ਟੈਨਸ਼ਨ ਕਹਿ ਸਕਦੇ ਆਪਾਂ ਨਹੀਂ ਹੈਗੀ।
ਇਨ ਫਿਊਚਰ ਐਗਜ਼ੈਕਟਲੀ। ਜੇ ਬੈਟਰੀ ਸੋ ਕੁਛ ਰੀਜ਼ਨ ਕਰਕੇ ਅਗਰ ਤੁਹਾਡੀ ਬੈਟਰੀ ਖਰਾਬ ਵੀ ਹੁੰਦੀ ਹੈ, ਕਈ ਵਾਰ ਕੋਈ ਮੈਨੂਫੈਕਚਰਿੰਗ ਪ੍ਰੋਬਲਮ ਆ ਜਾਂਦੀ ਹੈ, ਕੋਈ ਵੀ ਦਿੱਕਤ ਆਉਂਦੀ ਹੈ, ਤਾਂ ਬੈਟਰੀ ਦੀ ਜਿਹੜੀ ਕੋਸਟ ਹੈ, 2 ਤੋਂ 2.5 ਲੱਖ ਦੇ ਆਸ-ਪਾਸ ਬੈਟਰੀ ਦੀ ਕੋਸਟ ਹੈਗੀ ਜਿਹੜੀ ਐਕਸਪੈਕਟਡ, ਜੇ ਆਪਾਂ ਪ੍ਰਾਈਸ ਦੀ ਗੱਲ ਕਰ ਰਹੀਏ ਤਾਂ।
ਤੇ ਜੇ ਬੰਦਾ ਲੈਣਾ ਚਾਹਵੇ ਅੱਜ ਦੀ ਡੇਟ 'ਚ, ਕਿੰਨੇ ਪੈਸੇ ਜੇਬ 'ਚ ਪਾ ਕੇ ਆਵੇ?
ਸਰ, ਇਹਦੇ 'ਚ ਦੋ ਮਾਡਲ ਆਉਂਦੇ ਨੇ ਬੇਸਿਕਲੀ। ਇੱਕ ਦਾ ਜਿਹੜਾ ਸਟਾਰਟਿੰਗ ਮਾਡਲ ਹੈ ਜ਼ੈਟਾ ਪਲੱਸ, ਉਹਦਾ ਐਕਸ ਸ਼ੋਰੂਮ ਪ੍ਰਾਈਸ ਹੈਗਾ ਜੀ 18 ਲੱਖ ਤੇ 58,000 ਰੁਪਏ ex showroom price ਹੈ।
Starting price.
Starting price on road ਤੁਹਾਨੂੰ ਅਪਰੋਕਸ 20.5 ਲੱਖ ਰੁਪਏ ਦੇ ਆਸ-ਪਾਸ ਪੈ ਜਾਏਗੀ।
ਠੀਕ ਹੈ।
ਔਰ ਉੱਪਰ ਵਾਲਾ ਮਾਡਲ ਜਿਹੜਾ ਹੈ ਕਿ ਇਹ ਵਾਲਾ ਹੈ, ਅਲਫਾ ਪਲੱਸ ਹੈ, ਇਹਦਾ ਜਿਹੜਾ ਐਕਸ ਸ਼ੋਰੂਮ ਪ੍ਰਾਈਸ ਹੈਗਾ ਅਰਾਊਂਡ 20 ਲੱਖ ਰੁਪਏ ਦੇ ਆਸ-ਪਾਸ ਐਕਸ ਸ਼ੋਰੂਮ ਪ੍ਰਾਈਸ ਹੈ।
ਜੀ ਜੀ
ਔਨ ਰੋਡ ਤੁਹਾਨੂੰ ਰਜਿਸਟ੍ਰੇਸ਼ਨ ਦੇ ਨਾਲ 22.5 ਲੱਖ ਰੁਪਏ ਦੇ ਆਸ-ਪਾਸ ਪੈ ਜਾਏਗੀ ਵਿਦ ਪੰਜਾਬ ਆਰਸੀ ਦੇ ਨਾਲ।
ਜੀ।
ਔਰ ਚੰਡੀਗੜ੍ਹ ਦੇ ਵਿੱਚ ਇਹਦੇ ਵਿੱਚ 50% ਜਿਹੜੀ ਹੈ ਆਰਸੀ ਦੇ ਵਿੱਚ ਰਿਬੇਟ ਵੀ ਹੈ।
ਆਪਾਂ ਇੱਕ ਜਨਰਲ ਗੱਲ ਕਰੀਏ, ਕਿਉਂਕਿ ਸਾਡੇ ਇੱਥੇ ਸ਼ਾਇਦ ਕਲਚਰ ਹੁਣ ਆਇਆ ਈਵੀ ਗੱਡੀਆਂ ਦਾ ਤੇ ਬੜੀਆਂ ਪ੍ਰਮੋਟ ਵੀ ਹੋ ਰਹੀਆਂ, ਗਵਰਨਮੈਂਟ ਸਬਸਿਡੀ ਵੀ ਦਿੰਦੀ ਹੈ, ਹਨਾ, ਤੁਸੀਂ ਈਵੀ ਤੇ ਲੈ ਕੇ ਜਾਂਦੇ ਹੋ। ਵੀਅਤਨਾਮ ਜਿਹੜੀ ਕੰਟਰੀ ਹੈਗੀ ਹੈ, ਵੀਅਤਨਾਮ ਨੇ ਈਵੀ ਵਹੀਕਲ ਬੰਦ ਕਰਤੇ ਹੈ।
ਠੀਕ ਹੈ।
ਉਹ ਬੰਦ ਕੀ ਕੀਤੇ? ਕਹਿੰਦੇ ਯਾਰ ਸਾਡੇ ਇੱਥੇ ਇੰਨੇ ਜ਼ਿਆਦਾ ਹੋ ਗਏ ਕਿ ਅਸੀਂ ਚਾਰਜਿੰਗ ਨਹੀਂ ਪ੍ਰੋਵਾਈਡ ਕਰਵਾ ਪਾ ਰਹੇ ਤੇ ਸਾਡੇ ਕੋਲ ਪਾਵਰ ਘਟ ਗਈ ਹੈ, ਪਾਵਰ ਕੰਜ਼ੰਪਸ਼ਨ ਨਹੀਂ ਅਸੀਂ ਪੂਰੀ ਦੇ ਪਾ ਰਹੇ। ਸੋ ਲੱਗਦਾ ਵੀ ਇਹ ਸਕਸੈਸਫੁਲ ਹੈ ਚੀਜ਼ ਇਹ?
ਸਰ ਦੇਖੋ, ਆਪਣੇ ਇੰਡੀਆ ਵਿੱਚ ਤਾਂ ਹੁਣ ਈਵੀ ਕਾਰਸ ਦਾ ਜਿਹੜਾ ਆ ਉਹ ਹਜੇ ਲਾਂਚਿੰਗ ਸ਼ੁਰੂ ਹੋਈ ਹੈ, ਠੀਕ ਹੈ, ਟ੍ਰੈਂਡ ਸ਼ੁਰੂ ਹੀ ਹੋਇਆ ਆਪਾਂ ਜੇ ਕਹਿ ਦਈਏ।
ਟ੍ਰੈਂਡ ਸ਼ੁਰੂ ਹੋਇਆ
ਸੋ ਆਪਣੇ ਕੋਲ ਤਾਂ ਇਦਾਂ ਦਾ ਕੋਈ ਉਹ ਨਹੀਂ ਆਏਗਾ ਬੈਟਰੀ, ਸੌਰੀ, ਪਾਵਰ ਨੂੰ ਲੈ ਕੇ।
ਹਜੇ ਆਲਮੋਸਟ ਸਟਾਰਟਿੰਗ ਹੋਇਆ, ਸੋ ਐਂਡ ਵਧੀਆ ਰਹੇਗਾ ਸਰ, ਇਦਾਂ ਦਾ ਕੋਈ ਉਹ ਨਹੀਂ ਹੈ।
ਬਿਲਕੁਲ ਠੀਕ ਹੈ। ਸੋ ਜਸਵੰਤ ਉਹਨਾਂ ਨਾਲ ਗੱਲਬਾਤ ਚੱਲ ਰਹੀ ਸੀ ਔਰ ਗ੍ਰੈਂਡ ਵਿਟਾਰਾ ਦੀ ਆਪਾਂ ਜਿਹੜੀ ਗੱਲ ਕੀਤੀ ਸੀ, ਇਹਦੀ ਖਾਸੀਅਤ ਗੱਡੀ ਦੀ ਤੁਹਾਨੂੰ ਸਾਹਮਣੇ ਤੁਹਾਡੇ ਰੱਖੀ ਹੈਗੀ ਹੈ। ਔਰ ਜੇ 8 ਸਾਲ ਕੰਪਨੀ ਕਹਿ ਰਹੀ ਹੈ ਕਿ ਤੁਹਾਨੂੰ ਇਹਦੀ ਬੈਟਰੀ ਬਦਲਣ ਦੀ ਲੋੜ ਨਹੀਂ ਪੈਂਦੀ, ਤਾਂ ਤੁਸੀਂ ਇਹਨੂੰ ਦੁੱਗਣਾ ਲਾ ਕੇ ਚੱਲੋ ਆਪਣੇ ਵੱਲੋਂ ਵੀ ਘੱਟੋ ਘੱਟ ਜਿੰਨੇ ਚਿਰ ਲਈ ਤੁਸੀਂ ਗੱਡੀ ਪੈਸੇ ਭਰ ਕੇ ਸੜਕ ਤੇ ਲੈ ਕੇ ਆਨੇ ਹੋ, ਭਾਵ ਜੇਕਰ ਆਪਾਂ ਕਹੀਏ 15 ਸਾਲ ਲਈ, ਤਾਂ 15 ਸਾਲ ਵੀ ਤੁਹਾਨੂੰ ਬੈਟਰੀ ਬਦਲਣ ਦੀ ਲੋੜ ਨਹੀਂ ਔਰ ਚਾਰਜਿੰਗ ਵੀ ਕਰਨ ਦਾ ਟੈਨਸ਼ਨ ਖਤਮ। ਮੋਬਾਈਲ ਵੀ ਤੁਹਾਨੂੰ ਚਾਰਜ ਕਰਨਾ ਪੈਂਦਾ, ਪਰ ਇਹ ਗੱਡੀ ਜੇ ਤੁਹਾਡੇ ਕੋਲ ਹੋਏਗੀ, ਤੁਹਾਨੂੰ ਚਾਰਜ ਵੀ ਨਹੀਂ ਕਰਨੀ। ਜਿਵੇਂ ਜਿਵੇਂ ਚੱਲੀ ਜਾਏਗੀ, ਆਪਣੇ ਆਪ ਜਿਹੜਾ ਹੈਗਾ ਇਹ ਗੱਡੀ ਆਟੋਮੈਟਿਕਲੀ ਚਾਰਜ ਵੀ ਹੁੰਦੀ ਰਹੇਗੀ ਔਰ 1200 ਕਿਲੋਮੀਟਰ ਤੱਕ ਆਪਾਂ ਕਹੀਏ ਕਿ ਤੁਹਾਨੂੰ ਵਨ ਸਾਈਡ ਇਹ ਆਰਾਮ ਨਾਲ ਆ ਜਾ ਸਕਦੀ ਹੈ। ਔਰ 18 ਤੋਂ 20 ਲੱਖ ਰੁਪਏ ਤੱਕ ਜਦੋਂ ਤੁਸੀਂ ਔਨ ਰੋਡ ਲੈ ਕੇ ਆਉਂਦੇ ਹੋ, 20 ਲੱਖ ਰੁਪਏ ਦੇ ਵਿੱਚ ਤੁਹਾਨੂੰ ਇਹ ਲਗਜ਼ਰੀ ਗੱਡੀ ਆਪਾਂ ਕਹੀਏ ਅੱਜ ਦੀ ਡੇਟ ਦੇ ਹਿਸਾਬ ਨਾਲ ਈਵੀ ਨਾਲ ਅਵੇਲੇਬਲ ਹੋ ਜਾਏਗੀ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ। ਧੰਨਵਾਦ।